ਬੋਲੇ ਸੋ ਨਿਹਾਲ।
ਹਾਂਜੀ ਸਰਪੰਚ ਸਾਹਿਬ, ਕੀ ਕਹੋਗੇ? ਕੱਲ ਸਰਬਸੰਮਤੀ ਹੋਈ, ਤੁਸੀਂ ਵੀ ਉੱਥੇ ਮੌਜੂਦ ਸੀ, ਤਾਂ ਇੱਕਦਮ ਹੁਣ ਫਿਰ ਚੋਣ ਲੜਨ ਦਾ ਫੈਸਲਾ ਕੀਤਾ ਗਿਆ, ਕੀ ਕਾਰਨ?
10 ਸਾਲ ਸਰਪੰਚ ਰਹਿ ਚੁੱਕਾ ਜੀ, ਪਿੱਛੇ ਵੀ 5 ਸਾਲ ਦੀ ਮੈਂ ਟਰਮ ਪੂਰੀ ਕੀਤੀ ਹੈ ਜੀ। ਤਾਂ ਜਿਹੜੇ ਮੋਹਤਬਰ ਇਕੱਠੇ ਹੋਏ ਆ, ਕਿਤੇ ਇਹਨਾਂ ਦੇ ਮਨ ਦੇ ਵਿੱਚ ਇਹ ਨਾ ਆਵੇ ਵੀ ਸਰਪੰਚ ਆਪਣੀ ਸਿਰਫ ਕੁਰਸੀ ਵਾਸਤੇ ਤਿਆਗ ਨਹੀਂ ਕਰਦਾ ਜੀ। ਮੈਂ ਆਪਣਾ ਤਿਆਗ ਕੀਤਾ ਜੀ। ਮੈਂ ਕਿਹਾ ਤੁਸੀਂ ਜਿਹਨੂੰ ਤੁਹਾਡਾ ਮਨ ਕਰਦਾ ਬਣਾ ਲਓ ਮੋਹਤਬਰਾਂ ਨੂੰ। ਦੀ ਹਰ ਵੋਟਰ ਦੀ ਰਾਏ ਲੈਣੀ ਚਾਹੀਦੀ ਸੀ, ਹਰ ਵੋਟਰ ਨੂੰ ਪੁੱਛਣਾ ਚਾਹੀਦਾ ਸੀ, ਤੁਹਾਨੂੰ ਪਿੰਡ ਇਕੱਠਾ ਕਰਕੇ ਪੁੱਛਣਾ ਚਾਹੀਦਾ ਸੀ। ਤੁਸੀਂ ਆਪਣੇ ਆਪ ਇਹ ਕਿਸ ਤਰ੍ਹਾਂ ਫੈਸਲਾ ਲੈ ਲਿਆ? ਤੇ ਇਹਦੇ ਵਿੱਚ ਚਲੋ ਮੈਂ ਸੰਗਤ ਤੋਂ ਮਾਫੀ ਮੰਗਦਾ ਵੀ ਮੈਂ ਫੈਸਲਾ ਲੈ ਲਿਆ।
ਹਰ ਇੱਕ ਬੰਦਾ ਘਰ ਚੋਂ ਕੋਈ ਆਵੇ ਚਾਹੇ ਨਾ ਆਵੇ, ਉਹ ਉੱਥੇ ਆਉਂਦਾ, ਉਹਨਾਂ ਆਪਾਂ ਸਹਿਮਤੀ ਲੈਂਦੇ ਵੀ ਇਹ ਸਰਬਸੰਮਤੀ ਨਾਲ ਇਹਨੂੰ ਸਰਪੰਚ ਬਣਾਇਆ ਗਿਆ। ਪਰ ਇਹ ਗੱਲ ਤੇ ਕੁਝ ਚੁਣੇ ਹੋਏ ਬੰਦਿਆਂ ਨੇ ਬਣਾ ਕੇ ਹਰ ਪਾ ਕੇ ਤੇ ਇਹ ਐਲਾਨ ਕਰ ਦਿੱਤਾ।
ਸੋ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਨੂੰ ਲੈ ਕੇ ਅਖਾੜਾ ਪੂਰੀ ਤਰ੍ਹਾਂ ਭਖ ਚੁੱਕਾ ਹੈ। ਕਈਆਂ ਪਿੰਡਾਂ ਦੇ ਵਿੱਚ ਸਰਬਸੰਮਤੀ ਨਾਲ ਵੀ ਸਰਪੰਚ ਚੁਣੇ ਗਏ ਨੇ। ਸੋ ਕਸਬਾ ਗੋਇੰਦਵਾਲ ਸਾਹਿਬ ਵਿਖੇ ਬੀਤੀ ਦੇਰ ਸ਼ਾਮ ਇੱਕ ਕੁਝ ਅਖਬਾਰਾਂ ਵਿੱਚ ਖਬਰ ਵੀ ਨਸ਼ਰ ਕਰ ਦਿੱਤੀ ਗਈ ਕਿ ਸਰਬਸੰਮਤੀ ਨਾਲ ਸਰਪੰਚ ਦੀ ਚੋਣ ਹੋ ਚੁੱਕੀ ਹੈ, ਪਰ ਸਵੇਰ ਚੜ੍ਹੀ ਤਾਂ ਆਲਮ ਕੁਝ ਹੋਰ ਵੇਖਣ ਨੂੰ ਮਿਲਿਆ। ਪਿੰਡ ਸਾਰਾ ਇੱਕ ਪਾਸੇ ਇਕੱਠਾ ਹੋ ਗਿਆ ਤੇ ਨਾਅਰੇਬਾਜ਼ੀਆਂ ਸ਼ੁਰੂ ਹੋ ਗਈਆਂ। ਗਲੀਆਂ ਦੇ ਵਿੱਚ ਜਾ ਕੇ ਲੋਕਾਂ ਨੇ ਨਾਅਰੇਬਾਜ਼ੀ ਕੀਤੀ ਕਿ ਸਾਨੂੰ ਸਰਪੰਚੀ ਇਹ ਮਨਜ਼ੂਰ ਨਹੀਂ ਹੈ। ਤਾਂ ਪਹਿਲੇ ਸਰਪੰਚ ਰਹਿ ਚੁੱਕੇ ਕੁਲਦੀਪ ਸਿੰਘ ਲਾਹੌਰੀਆ ਦੇ ਹੱਕ ਵਿੱਚ ਲੋਕ ਨਿੱਤਰਦੇ ਨਜ਼ਰ ਆਏ। ਤਾਂ ਸਾਡੇ ਨਾਲ ਸਰਪੰਚ ਸਾਹਿਬ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਹਾਂਜੀ ਸਰਪੰਚ ਸਾਹਿਬ, ਕੀ ਕਹੋਗੇ? ਕੱਲ ਸਰਬਸੰਮਤੀ ਹੋਈ, ਤੁਸੀਂ ਵੀ ਉੱਥੇ ਮੌਜੂਦ ਸੀ, ਤਾਂ ਇੱਕਦਮ ਹੁਣ ਫਿਰ ਚੋਣ ਲੜਨ ਦਾ ਫੈਸਲਾ ਕੀਤਾ ਗਿਆ, ਕੀ ਕਾਰਨ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਜੀ ਸ਼ਾਮ ਨੂੰ ਸਹਿਮਤੀ ਹੋਈ ਜੀ, ਸਾਰੇ ਸਾਡੇ ਨਗਰ ਦੇ ਮੋਹਤਬਰ ਬੈਠੇ ਸੀ, ਉਹਦੇ ਵਿੱਚ ਸਹਿਮਤੀ ਹੋਈ ਸੀ ਵੀ ਚਲੋ ਕੋਈ ਆਪਾਂ ਇਦਾਂ ਦਾ ਬਣਾਈਏ ਵੀ ਜਿਹੜਾ ਗੋਇੰਦਵਾਲ ਇਤਿਹਾਸਕ ਨਗਰ ਆ, ਧੰਨ ਧੰਨ ਸ੍ਰੀ ਗੁਰੂ ਅਮਰਦਾਸ ਦੀ ਨਗਰੀ ਹੈ ਜੀ, ਇਹਦੇ ਵਿੱਚ ਆਪਾਂ ਵੀ ਵਧੀਆ ਤਰੀਕੇ ਦੇ ਨਾਲ ਚਲੋ ਵਿਕਾਸ ਦਾ ਕੰਮ ਹੋ ਸਕੇ ਤੇ ਆਪਾਂ ਸਰਪੰਚ ਚੁਣੀਏ। ਤੇ ਸਰਪੰਚ ਫਿਰ ਉਹਨਾਂ ਅਸੀਂ ਵੀ ਚਲੋ ਇਸ ਗੱਲ ਦੇ ਉੱਤੇ, ਮੈਂ 10 ਸਾਲ ਸਰਪੰਚ ਰਹਿ ਚੁੱਕਾ ਜੀ, ਪਿੱਛੇ ਵੀ 5 ਸਾਲ ਦੀ ਮੈਂ ਟਰਮ ਪੂਰੀ ਕੀਤੀ ਹੈ ਜੀ। ਮੇਰੇ ਮਨ ਦੇ ਵਿੱਚ ਇਹ ਆਇਆ ਵੀ ਸੰਗਤਾਂ ਜਿਹੜੇ ਮੋਹਤਬਰ ਇਕੱਠੇ ਹੋਏ ਆ, ਕਿਤੇ ਇਹਨਾਂ ਦੇ ਮਨ ਦੇ ਵਿੱਚ ਇਹ ਨਾ ਆਵੇ ਵੀ ਸਰਪੰਚ ਆਪਣੀ ਸਿਰਫ ਕੁਰਸੀ ਵਾਸਤੇ ਤਿਆਗ ਨਹੀਂ ਕਰਦਾ ਜੀ। ਮੈਂ ਆਪਣਾ ਤਿਆਗ ਕੀਤਾ ਜੀ। ਮੈਂ ਕਿਹਾ ਤੁਸੀਂ ਜਿਹਨੂੰ ਤੁਹਾਡਾ ਮਨ ਕਰਦਾ ਬਣਾ ਲਓ ਮੋਹਤਬਰਾਂ ਨੂੰ, ਮੈਂ ਅਧਿਕਾਰ ਦਿੱਤੇ ਜੀ। ਉਹਨਾਂ ਨੇ ਸਾਡਾ ਵੀਰ ਆ, ਸਾਡਾ ਭਰਾ ਨਿਰਮਲ ਸਿੰਘ ਢੋਟੀ, ਉਹਨੂੰ ਬਣਾਇਆ। ਤੇ ਸਵੇਰੇ ਫਿਰ ਮੈਨੂੰ ਜਿਹੜੀ ਸੰਗਤ ਆ, ਜਿਹੜੀ ਸਾਡੀ ਆ ਸੰਗਤ ਗੋਇੰਦਵਾਲ ਨਗਰ ਦੇ ਮੰਨੇ ਨਹੀਂ, ਕਹਿੰਦੇ ਵੀ ਤੁਹਾਨੂੰ ਸੰਗਤ ਦੀ ਹਰ ਵੋਟਰ ਦੀ ਰਾਏ ਲੈਣੀ ਚਾਹੀਦੀ ਸੀ, ਹਰ ਵੋਟਰ ਨੂੰ ਪੁੱਛਣਾ ਚਾਹੀਦਾ ਸੀ, ਤੁਹਾਨੂੰ ਪਿੰਡ ਇਕੱਠਾ ਕਰਕੇ ਪੁੱਛਣਾ ਚਾਹੀਦਾ ਸੀ। ਤੁਸੀਂ ਆਪਣੇ ਆਪ ਇਹ ਕਿਸ ਤਰ੍ਹਾਂ ਫੈਸਲਾ ਲੈ ਲਿਆ? ਤੇ ਇਹਦੇ ਵਿੱਚ ਚਲੋ ਮੈਂ ਸੰਗਤ ਤੋਂ ਮਾਫੀ ਮੰਗਦਾ ਵੀ ਮੈਂ ਫੈਸਲਾ ਲੈ ਲਿਆ, ਤੇ ਹੁਣ ਸੰਗਤ ਦੀ ਜਿੱਦਾਂ ਮਰਜ਼ੀ ਹੈ ਜੀ ਵੀ ਅਸੀਂ ਇਲੈਕਸ਼ਨ ਲੜਾਂਗੇ ਜੀ।
ਸਰਪੰਚ ਸਾਹਿਬ, ਗੱਲ ਕੀਤੀ ਜਾਵੇ ਪਿਛਲੇ ਲੰਮੇ ਸਮੇਂ ਤੋਂ ਸਰਪੰਚੀ ਕਰਦੇ ਨਜ਼ਰ ਆ ਰਹੇ ਹੋ, ਤਾਂ ਕਿਤੇ ਨਾ ਕਿਤੇ ਪਿੰਡ ਦੇ ਵਿਕਾਸਾਂ ਦੇ ਵਿੱਚ ਜੋ ਕੋਈ ਕਮੀ ਰਹਿ ਗਈ, ਕੀ ਮਨ ਦੇ ਵਿੱਚ ਕੀ ਥਾਟ ਕੀ ਹੈਗਾ ਕਿ ਹਾਂ ਇਹ ਮੇਰੇ ਕੋਲ ਕਮੀ ਪੇਸ਼ੀ ਰਹਿ ਗਈ, ਤਾਂ ਹੁਣ ਜੇ ਅੱਗੇ ਸੰਗਤ ਫਤਵਾ ਫੇਰ ਦਿੰਦੀ ਹੈ ਤਾਂ ਕੀ ਵਿਜ਼ਨ ਕੀ ਹੈ ਤੁਹਾਡਾ?
ਸਾਡਾ ਜੀ ਇੱਕ ਤਾਂ ਸਾਡਾ ਟਰੀਟਮੈਂਟ ਪਲਾਂਟ ਇੱਥੇ ਚੱਲ ਰਿਹਾ, ਉਹ ਬਾਬਾ ਜੀ ਸੀਚੇਵਾਲ ਸਾਹਿਬ ਵਾਲਿਆਂ ਨੇ ਬਣਾਇਆ ਸੀ, ਜਿਹੜਾ ਕਿ ਅਧੂਰਾ ਪਿਆ, ਉਹ ਪੂਰਾ ਕੰਪਲੀਟ ਨਹੀਂ ਹੋਇਆ। ਇੱਕ ਤੇ ਚਲੋ ਅਸੀਂ ਉਹਨਾਂ ਨੂੰ ਬਾਬਾ ਜੀ ਨੂੰ ਵੀ ਬੇਨਤੀ ਕਰਾਂਗੇ, ਸਰਕਾਰ ਨੂੰ ਕਰਾਂਗੇ ਵੀ ਉਹਨੂੰ ਕੰਪਲੀਟ ਕੀਤਾ ਜਾਵੇ ਸੀਵਰੇਜ ਨੂੰ, ਵੀ ਜਿਹੜਾ ਜਿਹੜਾ ਸਾਡਾ ਨਗਰ ਆ, ਇਹਦਾ ਜਿਹੜਾ ਗੁਰਦੁਆਰਾ ਬੌਲੀ ਸਾਹਿਬ ਆ ਤੇ ਇਹਦਾ ਜਲ ਜਿਹੜਾ ਦੂਸ਼ਿਤ ਨਾ ਹੋਵੇ ਵਧੀਆ ਤਰੀਕੇ ਨਾਲ। ਦੂਜਾ ਜਿਹੜਾ ਸਟੇਡੀਅਮ ਦੀ ਬੜੀ ਵੱਡੀ ਮੰਗ ਆ ਸੰਗਤਾਂ ਦੀ ਤੇ ਨੌਜਵਾਨ ਖੇਡਦੇ ਜਿਹੜੇ, ਇਹਨਾਂ ਦੀ ਬੜੀ ਵੱਡੀ ਮੰਗ ਆ ਜੀ, ਸਾਨੂੰ ਸਟੇਡੀਅਮ ਇੱਥੇ ਦਿੱਤਾ ਜਾਵੇ, ਸਾਡੇ ਕੋਲ ਸਟੇਡੀਅਮ ਨਹੀਂ ਹੈਗਾ। ਪਿਛਲੇ ਸਮੇਂ 'ਚ ਅਕਾਲੀ ਸਰਕਾਰ ਵੇਲੇ ਇੱਥੇ 5 ਕਿੱਲੇ ਜਗ੍ਹਾ ਅਲਾਟ ਹੋਈ ਸੀ, ਜਿਹਦੇ ਵਿੱਚ ਸਰਕਾਰ ਨੇ ਅਜੇ ਤੱਕ ਉਹਦਾ ਸਟੇਡੀਅਮ ਨਹੀਂ ਬਣਾ ਕੇ ਬੱਚਿਆਂ ਨੂੰ ਦਿੱਤਾ। ਉਹਦੇ ਤੋਂ ਵੀ ਜਿਹੜੇ ਸਾਡੇ ਨੌਜਵਾਨ ਨਾਰਾਜ਼ ਆ। ਇਹ ਜ਼ਰੂਰੀ ਇਹੀ ਮੰਗ ਐਮਐਲਏ ਸਾਹਿਬ ਅੱਗੇ ਵੀ ਰੱਖਾਂਗੇ, ਐਮਐਲਏ ਸਾਹਿਬ ਅੱਗੇ ਵੀ ਰੱਖਾਂਗੇ ਜੀ, ਸਰਕਾਰ ਤੱਕ ਵੀ ਪਹੁੰਚਾਵਾਂਗੇ ਜੀ ਵੀ ਬੱਚਿਆਂ ਨੂੰ ਸਟੇਡੀਅਮ ਦਿੱਤਾ ਜਾਵੇ ਬਣਾ ਕੇ। ਇਹ ਜਿਹੜੀ ਆ ਮੁੱਖ ਮੰਗ ਆ ਸਾਡੇ ਇਲਾਕੇ ਦੀ ਜੀ।
ਅੱਛਾ ਲਾਹੌਰੀਆ ਸਾਹਿਬ, ਗੱਲ ਕੀਤੀ ਜਾਵੇ ਤਾਂ ਪਿਛਲੇ 2-4 ਦਿਨ ਤੋਂ ਲਗਾਤਾਰ ਦੇਖਿਆ ਜਾ ਰਿਹਾ ਕਿ ਕਾਂਗਰਸੀ ਪੰਚਾਂ ਸਰਪੰਚਾਂ ਤੇ ਅਕਾਲੀ ਦਲ ਦੇ ਪੰਚਾਂ ਸਰਪੰਚਾਂ ਨੂੰ ਕਿਤੇ ਨਾ ਕਿਤੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਜਿਹੜੇ ਸੱਤਾ ਧਿਰ ਪਾਰਟੀ ਹੈ, ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਜਿਹੜੇ ਨਿਊ ਡਿਊ ਸਰਟੀਫਿਕੇਟ ਹੋਏ ਜਾਂ ਹੋਰ ਕਈ ਤਰ੍ਹਾਂ ਦੇ ਕਾਗਜ਼ਾਤ ਨੇ, ਉਹ ਨਹੀਂ ਪ੍ਰੋਵਾਈਡ ਕਰਾ ਰਹੇ ਦੂਸਰਿਆਂ ਨੂੰ, ਤਾਂ ਕੀ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਕਾਗਜ਼ ਦਾਖਲ ਕਰਨ ਜਾਓਗੇ ਤਾਂ ਕਿਤੇ ਨਾ ਕਿਤੇ ਕੋਈ ਦਿੱਕਤ ਆ ਸਕਦੀ ਹੈ?
ਨਹੀਂ, ਇਹ ਤਾਂ ਜੀ ਜਦੋਂ ਅਸੀਂ ਪੇਪਰ ਦਾਖਲ ਕਰਾਂਗੇ ਤੇ ਉਹ ਵੇਖਾਂਗੇ ਵੀ ਸਾਨੂੰ ਕੀ ਮੁਸ਼ਕਲ ਆਉਂਦੀ ਹੈ ਜੀ। ਜਿੱਦਾਂ ਐਨਓਸੀ ਆ, ਚੁੱਲ੍ਹਾ ਟੈਕਸ ਵਗੈਰਾ, ਅਸੀਂ ਤਾਂ ਅਜੇ ਲਏ ਨਹੀਂ ਸਰਬਸੰਮਤੀ ਦਾ ਕਰਕੇ ਵੀ ਸਾਡੇ ਨਗਰ ਦੀ ਹੋਣੀ ਆ, ਤੇ ਜੇ ਇਹਨਾਂ ਦੀ ਕੋਈ ਮੁਸ਼ਕਲ ਹੋਊਗੀ ਤਾਂ ਸੰਗਤ ਸਾਡੀ ਸਾਰੀ ਨਾਲ ਆ ਜੀ, ਤੇ ਫਿਰ ਉੱਥੇ ਫਿਰ ਵੇਖਾਂਗੇ ਵੀ ਜੇ ਕੋਈ ਸੰਗਤ ਸਾਡੇ ਨਾਲ, ਜੇ ਕੋਈ ਸਰਕਾਰ ਧੱਕਾ ਕਰਦੀ ਆ ਤਾਂ।
ਸੋ ਇਹ ਸਨ ਸਾਡੇ ਨਾਲ ਸਰਪੰਚ ਸਾਬਕਾ ਕੁਲਦੀਪ ਸਿੰਘ ਲਾਹੌਰੀਆ, ਜਿਨ੍ਹਾਂ ਵੱਲੋਂ ਚੋਣ ਲੜਨ ਦਾ ਐਲਾਨ ਕੀਤਾ ਗਿਆ। ਦੱਸ ਦਈਏ ਕਿ ਬੀਤੇ ਸ਼ਾਮ ਇੱਕ ਐਲਾਨ ਹੋ ਚੁੱਕਾ ਸੀ ਕਿ ਇੱਥੇ ਸਰਪੰਚ ਬਣਾ ਦਿੱਤਾ ਗਿਆ ਹੈ ਨਿਰਮਲ ਸਿੰਘ ਢੋਟੀ, ਜੋ ਕਿ ਸੱਤਾ ਧਿਰ ਪਾਰਟੀ ਦਾ ਆਗੂ ਵੀ ਹੈ। ਤਾਂ ਹੋਰ ਵੀਰ ਮੌਜੂਦ ਨੇ। ਹਾਂਜੀ ਬਾਈ ਜੀ, ਕਿਵੇਂ ਦੇਖਦੇ ਜੋ ਇੱਕਦਮ ਸੰਗਤ ਲਾਹੌਰੀਆ ਸਾਹਿਬ ਦੇ ਹੱਕ ਵਿੱਚ ਆਈ? ਕੱਲ ਤਾਂ ਕੁਝ ਹੋਰ ਖਬਰ ਨਸ਼ਰ ਹੋਈਆਂ ਤਾਂ ਕਿਤੇ ਨਾ ਕਿਤੇ ਪਟਾਕੇ ਵੀ ਚੱਲ ਗਏ ਉਧਰ।
ਹਾਂਜੀ ਭਾਜੀ, ਗੱਲ ਇਸ ਤਰ੍ਹਾਂ ਵੀ ਜਿਹੜੀ ਕੁਲਦੀਪ ਸਿੰਘ ਸਰਪੰਚ ਆ ਨਾ ਜੀ, ਇਹ ਪਿੰਡ ਦੀ ਹਰ ਇੱਕ ਗਲੀ ਦੇ ਵਿੱਚ ਮੌਜੂਦ ਹੁੰਦੇ ਆ। ਅੱਧੀ ਰਾਤ ਨੂੰ ਆਵਾਜ਼ ਮਾਰੋ, ਇਹ ਗਲੀ 'ਚ ਖੜੇ ਹੁੰਦੇ ਆ। ਇਹ ਬਹੁਤ ਹੀ ਵਧੀਆ ਕੰਮ ਕਰਨ ਡਏ ਆ। 80-85% ਜਿਹੜੇ ਪਿੰਡ ਦੀ ਜਿਹੜੀ ਮੇਨ ਲੋਕ ਆ, ਮੇਨ ਜਨਤਾ, ਉਹ ਕੁਲਦੀਪ ਸਿੰਘ ਲਾਹੌਰੀ ਦੇ ਨਾਲ ਆ।
ਕੀ ਗੱਲ, ਉਹ ਸੱਤਾ ਧਿਰ ਪਾਰਟੀ ਦਾ ਆਗੂ ਆ ਜਿਹੜਾ ਨਿਰਮਲ ਢੋਟੀ ਦਾ ਉੱਤੇ ਯਕੀਨ ਨਹੀਂ?
ਉਹ ਕੁਛ ਉਹਨਾਂ ਬਾਰੇ ਸਾਨੂੰ ਨਹੀਂ ਪਤਾ ਉਹ ਕੌਣ ਆ, ਸਾਨੂੰ ਤੇ ਕੁਲਦੀਪ ਸਿੰਘ ਲਾਹੌਰੀ ਬਾਰੇ ਪਤਾ, ਅਸੀਂ ਉਹਨਾਂ ਨੂੰ ਜਾਣਦੇ ਹੀ ਨਹੀਂ ਵੀ ਕੌਣ ਆ ਉਹ। ਮੈਨੂੰ ਨਹੀਂ ਪਤਾ ਕੌਣ ਆ, ਮੈਂ ਤੇ ਕੁਲਦੀਪ ਸਿੰਘ ਲਾਹੌਰੀ ਸਰਪੰਚ ਨੂੰ ਜਾਣਦਾ, ਕਿਉਂਕਿ ਇਹ ਹਰ ਪਿੰਡ ਗਲੀ ਗਲੀ ਦੇ ਵਿੱਚ ਬੱਚਾ ਬੱਚਾ ਜਾਣਦਾ ਇਹਨਾਂ ਨੂੰ।
ਅਸੀਂ ਇਹਦੇ ਨਾਲ ਆ, ਜੋ ਮਰਜ਼ੀ ਹੋਵੇ, ਹਾਰ ਜਿੱਤ ਤੇ ਬਣੀ ਆ।
ਕਿਤੇ ਨਾ ਕਿਤੇ ਕੱਲ ਜਦੋਂ ਸਰਬਸੰਮਤੀ ਹੋਈ ਤਾਂ ਕਿਤੇ ਕਿਸੇ ਸਪੀਕਰ ਦੇ ਵਿੱਚ ਅਨਾਉਂਸਮੈਂਟ ਕਰਵਾਈ ਗਈ ਹੋਵੇ, ਲੋਕਾਂ ਨੂੰ ਸੱਦਿਆ ਗਿਆ ਹੋਵੇ?
ਨਹੀਂ ਨਹੀਂ ਨਹੀਂ, ਸਭ ਤੋਂ ਪਹਿਲਾਂ ਸਰਬਸੰਮਤੀ ਦੀ ਇਹ ਗੱਲ ਸੀ ਵੀ ਜੇਕਰ ਇਹਨਾਂ ਨੇ ਸਰਬਸੰਮਤੀ ਕਰਨੀ ਨਾ, ਪਿੰਡ ਦੇ ਵਿੱਚ ਅਨਾਉਂਸਮੈਂਟ ਕਰਾਉਂਦੇ, ਹਰ ਇੱਕ ਬੰਦਾ ਘਰ ਚੋਂ ਕੋਈ ਆਵੇ ਚਾਹੇ ਨਾ ਆਵੇ, ਉਹ ਉੱਥੇ ਆਉਂਦਾ, ਉਹਨਾਂ ਆਪਾਂ ਸਹਿਮਤੀ ਲੈਂਦੇ ਵੀ ਇਹ ਸਰਬਸੰਮਤੀ ਨਾਲ ਇਹਨੂੰ ਸਰਪੰਚ ਬਣਾਇਆ ਗਿਆ। ਪਰ ਇਹ ਗੱਲ ਤੇ ਕੁਝ ਚੁਣੇ ਹੋਏ ਬੰਦਿਆਂ ਨੇ ਬਣਾ ਕੇ ਹਰ ਪਾ ਕੇ ਤੇ ਇਹ ਐਲਾਨ ਕਰ ਦਿੱਤਾ।
ਕਿਤੇ ਨਾ ਕਿਤੇ ਮਨ ਦੇ ਵਿੱਚ ਨਿਰਾਸ਼ਾ ਆਈ ਸੀ ਕਿ ਸਾਡਾ ਜਿਹੜਾ ਅਸੀਂ ਆਗੂ ਅੱਗੇ ਲਾਇਆ ਸੀ, ਉਹਨਾਂ ਵੱਲੋਂ ਵੀ ਨਹੀਂ ਸੱਦਿਆ ਗਿਆ, ਤਾਂ ਕਿਤੇ ਨਾ ਕਿਤੇ ਨਿਰਾਸ਼ਾ ਸਰਪੰਚ ਜੀ ਪ੍ਰਤੀ ਆਈ ਸੀ।
ਨਿਰਾਸ਼ਾ, ਹਾਂਜੀ, ਅਸੀਂ ਇਹਨਾਂ ਦੇ ਨਾਲ ਸੀ, ਪਰ ਸਾਡੀ ਕਿਸੇ ਨੇ ਸੁਣੀ ਨਹੀਂ ਆ। ਸਾਨੂੰ ਤੇ ਉਹ ਇਸ ਪਿੰਡ ਦਾ ਬੰਦਾ ਹੀ ਨਹੀਂ ਸਮਝਦੇ ਵੀ ਅਸੀਂ ਤੇ ਸਾਡੀ ਕਿਸੇ ਬੰਦੇ ਦੀ ਵੈਲਿਊ ਨਹੀਂ ਹੈਗੀ। ਕਿਸੇ ਨੂੰ ਬੋਲਣ ਦਾ ਮੌਕਾ ਨਹੀਂ ਦਿੱਤਾ, ਆਪਸ ਵਿੱਚ ਹੀ ਕਰ ਲਿਆ ਇਹਨਾਂ ਨੇ। ਅਸੀਂ ਤੇ ਕੁਲਦੀਪ ਸਿੰਘ ਸਰਪੰਚ ਸਿੰਘ ਲਾਹੌਰੀਏ, ਕੁਲਦੀਪ ਸਿੰਘ ਦੇ ਨਾਲ ਆ, ਇਹਦੇ ਨਾਲ ਹੀ ਤੁਰਾਂਗੇ, ਭਾਵੇਂ ਹਾਰ ਜਾਈਏ ਤੇ ਭਾਵੇਂ ਜਿੱਤ ਜਾਈਏ, ਕਿਉਂਕਿ 90% ਲੋਕ ਕੁਲਦੀਪ ਸਿੰਘ ਲਾਹੌਰੀਏ ਦੇ ਨਾਲ ਆ ਤੇ ਮੈਂ ਇਹ ਲਿਖ ਕੇ ਦਿੰਦਾ ਵੀ ਇਹ 100% ਜਿੱਤਣਗੇ।
ਸੋ ਇਹ ਪਿੰਡ ਦੇ ਲੋਕ ਵੀ ਨੇ, ਭਾਰੀ ਇਕੱਠ ਹੋਇਆ ਤਾਂ ਇਹਨਾਂ ਦੀ ਇੱਕੋ ਇਹਨਾਂ ਨੇ ਕਿਹਾ ਕਿ ਅਸੀਂ ਸਾਬਕਾ ਸਰਪੰਚ ਕੁਲਦੀਪ ਸਿੰਘ ਲਾਹੌਰੀ ਦੇ ਨਾਲ ਹਾਂ, ਜੋ ਕੱਲ ਸਰਬਸੰਮਤੀ ਨਾਲ ਸਰਪੰਚੀ ਦੀ ਚੋਣ ਹੋਈ, ਉਹ ਪਿੰਡ ਵਾਸੀਆਂ ਨੂੰ ਪੁੱਛਿਆ ਨਹੀਂ ਗਿਆ, ਕੇਵਲ ਤੇ ਕੇਵਲ 40-50 ਬੰਦੇ ਗਏ। ਲੋਕਾਂ ਨੇ ਰੋਸ ਕੀਤਾ ਕਿ ਇੱਕ ਪਾਸੇ 7000 ਦੇ ਕਰੀਬ ਵੋਟ ਹੈ ਗੋਇੰਦਵਾਲ ਸਾਹਿਬ ਦੇ ਵੋਟਰਾਂ ਦੀ, ਤਾਂ ਉਹਨਾਂ ਨੂੰ ਕਿਤੇ ਨਾ ਕਿਤੇ ਅਣਗਹਿਲਿਆਂ ਕਰਕੇ ਇਹ ਜਿਹੜੀ ਸਰਪੰਚੀ ਹੈ, ਇੱਕ ਕਹਿ ਸਕਦੇ ਹਾਂ ਕਿ ਸੱਤਾ ਧਿਰ ਪਾਰਟੀ ਦੇ ਆਗੂ ਨੂੰ ਕੱਲ ਦੇ ਦਿੱਤੀ ਗਈ ਸੀ, ਪਰ ਅੱਜ ਆਲਮ ਇੱਥੇ ਹੋਰ ਹੈ। ਕੁਝ ਲੋਕ ਸਾਬਕਾ ਸਰਪੰਚ ਕੁਲਦੀਪ ਸਿੰਘ ਲਾਹੌਰੀਆ ਦੇ ਹੱਕ ਵਿੱਚ ਨਿੱਤਰਦੇ ਨਜ਼ਰ ਆ ਰਹੇ ਨੇ ਤੇ ਇਹਨਾਂ ਵੱਲੋਂ ਵੀ ਚੋਣ ਲੜਨ ਦਾ ਐਲਾਨ ਕੀਤਾ ਗਿਆ। ਸੋ ਹੁਣ ਦੇਖਣਾ ਹੋਵੇਗਾ ਕਿ ਚੋਣ ਨਤੀਜੇ ਕੀ ਸਾਹਮਣੇ ਆਉਂਦੇ ਨੇ। ਕੈਮਰਾਮੈਨ ਬਲਜੀਤ ਨਾਲ ਰਵੀ ਖਹਿਰਾ, punjabi lok channel, ਸ਼੍ਰੀ ਗੋਇੰਦਵਾਲ ਸਾਹਿਬ।